15 ਸਾਉਣ, ਮੁੰਡੇ ਗਰਾਊਂਡ ਦੇ ਵਿੱਚ ਲਾ ਲਏ ਆ ਸਪਾਟੇ। ਚੱਲ ਵੀ ਪੁੱਤ, ਲਾਓ, ਪਵਾਤਾ ਚੋਬਰਾਂ ਨੇ ਮੀਂਹ, ਆਂਹਦੇ ਬਾਈ ਗਰਮੀ ਬਹੁਤ ਆ। ਇੰਦਰ ਦੇਵਤਾ ਹੋ ਗਿਆ ਮਿਹਨਤ ਦੇਖ ਕੇ ਪ੍ਰਸੰਨ। ਖਿੱਚੀ ਆਓ ਮੀਟਰ ਕਰਾਂ। ਤਰਸ ਕਰਦਾ ਭਾਈ ਇੰਦਰ ਦੇਵਤਾ ਜਵਾਕਾਂ ਤੇ। ਰਿਮਝਿਮ ਕਰਤੀ ਮੌਸਮ ਨੇ। ਚਲੋ ਚਲੋ, ਖਿੱਚ ਦੋ ਕੰਮ, ਖਿੱਚ ਦੋ, ਖਿੱਚ ਦੇ। ਉੱਠ ਕੇ ਪੁੱਤ, ਉੱਠ ਕੇ। ਹਾਂ, ਚੱਲ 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 ਜਿੰਨਾ ਖਿੱਚ ਕੇ ਦੱਬੀ ਆ, ਓਨੇ ਮੀਂਹ ਆਊ ਜਿੰਨੇ ਸਪਾਟੇ ਤੇਜ਼ ਲਾਏਗਾ। ਚਲੋ ਜੀ, ਖਿੱਚ ਕੇ ਲਾਓ ਮਾੜੇ ਜਿਹੇ ਕਰਾਂ, ਖਿੱਚ ਕੇ। ਠੀਕ ਹੈ ਜੀ ਨਾ, ਠੀਕ ਹੈ। ਗੋਡਿਆਂ ਥੱਲੇ ਲਾਉਣਾ ਪੁੱਤ। ਪਰ ਤੂੰ ਕਿਹੜਾ ਵੇਖਣਾ ਪੁੱਤ ਤੇ ਕਿ ਨਹੀਂ? ਖਿੱਚ ਕੇ ਲਾ। ਤੂੰ ਆਪਦੇ ਡੌਲਿਆਂ 'ਚ ਜਾਨ ਦੇਖ ਕਿੰਨੀ ਕੁ ਹੈ, ਤੂੰ ਆਪਦੇ ਹਿਸਾਬ ਨਾਲ ਲਾ। ਖਿੱਚ ਖਿੱਚ ਖਿੱਚ, ਐਂ ਲਾ, ਐਂ ਬਣਾ ਇੰਜਣ ਇਹਦਾ, ਐਂ ਬਣਾ। ਜਿੰਨਾ ਸਰੀਰ ਦਾ ਇੰਜਣ ਕਰੋਗੇ, ਓਨਾ ਹੀ ਤਿਆਰੀ ਲੱਗੂ ਤੁਹਾਡੀ, ਓਨੀ ਜਾਨ ਆਊ। ਖਿੱਚ ਮੀਟਰ ਖਿੱਚ। ਠੀਕ ਹੈ, ਚੱਲ ਕੋਸ਼ਿਸ਼ ਕਰ, ਸਹੀ ਹੈ ਕੰਮ ਪੁੱਤ। ਖਿੱਚੀ ਆ ਮੀਟਰ। ਆਏਂ ਆ ਚੱਲ, 8 ਦੇ ਫੀਟਰ ਵਾਂਗੂ ਐਂ ਚੱਲ, ਚੱਲ ਚੱਲ ਚੱਲ। ਚਲੋ ਵੀ ਲੋਟਰੀਆਂ ਤੇਜ਼ ਪੁੱਤ ਫੁੱਲ। ਚਲੋ ਜੀ, ਚੱਲ ਚੱਲ ਖਿੱਚ। ਇੰਦਰ ਦੇਵਤਾ ਖੁਸ਼ ਆ ਤੁਹਾਡੀ ਮਿਹਨਤ ਤੇ। ਖਿੱਚੀ ਆਓ ਮੀਟਰ, ਖਿੱਚ। ਚੱਲ ਗਿਆ, ਢੇਰੀਆਂ ਨੇੜੇ ਹੀ ਆ, ਚੱਲ ਬਸ। ਪੂਰੀ ਚੈਨ ਘੁਮਾ ਕੇ ਆਪੇ ਆਊ ਤੁਹਾਡੇ ਕੋਲੇ। ਥੱਲਿਓਂ ਪੁੱਤ, ਥੱਲਿਓਂ ਲਾ, ਥੱਲਿਓਂ। ਲਾ ਲਾ, ਜ਼ੋਰ ਲਾ, ਨੇੜੇ ਹੀ ਆ ਕੰਮ। ਠੀਕ ਹੈ। ਟੈਕ ਲੈ ਟੈਕ, ਲੱਤਾਂ ਚ ਆਉਣਗੇ ਤੇਰੇ। ਕਰ ਪੱਕਾ, ਕਰ ਪੁੱਤ ਪੱਕਾ, ਉੱਤੇ ਹੋਏ। ਚੱਲ ਚੱਲ, ਲਾ ਜ਼ੋਰ ਲਾ। ਦੋ ਕੌਡੀਆਂ ਮਾਰੂਗਾ ਤੁਹਾਡੇ ਤੇ। ਚੁੱਕ ਕੇ ਪਾ। ਤਸੱਲੀ ਕਰਾ ਦਿਓ ਇਹਦੀ, ਪੂਰਾ ਕੁੱਟਿਓ ਇਹਨੂੰ। ਲਾਈਟਾਂ ਕੁੱਟਿਓ ਇਹਦੀਆਂ, ਮੈਸੀ ਦੀਆਂ। ਠੀਕ ਹੈ।
30 ਸਕਿੰਟਾਂ ਦੀ ਰੇਡ ਆ। ਨਿਮਕੇ, ਨਿਮਕੇ, ਮਾੜਾ ਜਿਹਾ ਨਿਮਕੇ। ਹਾਂ, ਠੀਕ ਹੈ। ਨਿਗਾਹ ਰੱਖੀਂ ਦੋਨਾਂ 'ਚ। ਠੀਕ ਹੈ, ਬਹੁਤ ਸੋਹਣਾ, ਠੀਕ ਹੈ। ਚੈਨ ਲਾਓ, ਚੈਨ। ਤੋਰ ਕੇ, ਚੈਨ ਤੋਰ ਕੇ।
ਹਾਂ ਬਈ। ਚੱਲ, ਚੱਲ। ਆ ਜਾ, ਆ ਜਾ ਬਈ। ਹਾਂ ਬਈ। ਆ ਜਮਾ ਕੈਮਰੇ ਕੋਲ।
ਜੈ ਬਾਬਾ ਸਿੱਧ।
ਆ ਜਾਓ ਬਈ।